ਸਾਰੇ, ਮੈਂ ਸਵਾਗਤ ਕਰਦਾ ਮੇਰੇ ਚੈਨਲ Learnology ਤੇ ਤੇ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਤੁਹਾਡੀ ਸਟੱਡੀ ਵੀ ਸਭ ਦੀ ਬਹੁਤ ਵਧੀਆ ਚੱਲ ਰਹੀ ਹੋਊਗੀ। ਸੋ ਜੀ, ਮੈਂ ਲੈ ਕੇ ਹਾਜ਼ਰ ਹਾਂ ਅੱਜ ਆਪਣਾ ਪੰਜਾਬੀ ਪੈਡਾਗੋਗੀ ਦਾ ਇੱਕ ਹੋਰ ਟੌਪਿਕ, ਜਿਹਦੇ ਵਿੱਚ ਅੱਜ ਆਪਾਂ ਗੱਲ ਕਰਾਂਗੇ ਜੀ ਵਿਵਿਧ ਸ਼੍ਰੇਣੀ ਕਮਰੇ ਵਿੱਚ ਭਾਸ਼ਾ ਸਿੱਖਿਆ ਨਾਲ ਸੰਬੰਧਿਤ ਚੁਣੌਤੀਆਂ, ਭਾਸ਼ਾ ਕਠਿਨਾਈਆਂ, ਦੋਸ਼ ਤੇ ਬੇਤਰਤੀਬੀਆਂ। ਠੀਕ ਹੈ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਟੌਪਿਕ ਹੈ ਜੀ ਇਹ। ਆਪਣੀ ਭਾਸ਼ਾ ਦੀਆਂ ਜਿਹੜੀ ਡਿਫੀਕਲਟੀਜ਼ ਜਾਂ ਦੋਸ਼ ਹੁੰਦੇ ਨੇ, ਠੀਕ ਹੈ ਜੀ, ਜਾਂ ਬੇਤਰਤੀਬੀਆਂ ਹੁੰਦੀਆਂ, ਉਹਨਾਂ ਨਾਲ ਕੀ ਆਪਾਂ ਬੱਚਿਆਂ ਨੂੰ ਕਿਵੇਂ ਸਮਝਦੇ ਹਾਂ, ਠੀਕ ਹੈ, ਚੁਣੌਤੀਆਂ ਹੁੰਦੀਆਂ ਨੇ ਕਲਾਸਰੂਮ ਵਿੱਚ। ਸੋ ਆਪਾਂ ਅੱਜ ਟੋਪ ਸੋਲਾਂ ਹੀ ਸੋਲਾਂ ਆਪਾਂ ਐਮ ਸੀ ਕਿਊਜ਼ ਲੈ ਕੇ ਆਏ ਹਾਂ, ਜਿਹਦੇ ਨਾਲ ਆਪਾਂ ਇਹ ਪੂਰਾ ਟੌਪਿਕ ਖਤਮ ਕਰ ਦਾਂਗੇ। ਠੀਕ ਹੈ ਜੀ। ਜੇ ਮੇਰੀ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜਰੂਰ ਸ਼ੇਅਰ ਕਰ ਦਿਓ। ਠੀਕ ਹੈ ਜੀ। ਅਤੇ ਡਿਸਕ੍ਰਿਪਸ਼ਨ 'ਚ ਮੈਂ ਟੈਲੀਗ੍ਰਾਮ ਦਾ ਲਿੰਕ ਦਿੱਤਾ ਹੋਇਆ, ਤੁਸੀਂ ਉਹਨੂੰ ਵੀ ਜੁਆਇਨ ਕਰ ਸਕਦੇ ਹੋ ਜੀ, ਕਿਉਂਕਿ ਜਿਹੜਾ ਆਪਣਾ ਸਟੱਡੀ ਮਟੀਰੀਅਲ ਹੈ ਜੀ, ਮੈਂ ਆਪਣੀ ਕਲਾਸ ਤੋਂ ਬਾਅਦ ਉੱਥੇ ਸੈਂਡ ਕਰ ਦਿੰਦਾ। ਠੀਕ ਹੈ ਜੀ। ਤਾਂ ਤੁਸੀਂ ਮੇਰਾ ਟੈਲੀਗ੍ਰਾਮ ਚੈਨਲ ਵੀ ਜ਼ਰੂਰ ਜੁਆਇਨ ਕਰ ਲਿਓ, ਜਿਹਦਾ ਲਿੰਕ ਮੈਂ ਤੁਹਾਨੂੰ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ। ਠੀਕ ਹੈ ਜੀ। ਸੋ ਬਿਨਾਂ ਕਿਸੇ ਦੇਰੀ ਤੋਂ ਅੱਜ ਦੀ ਕਲਾਸ ਆਪਾਂ ਸ਼ੁਰੂ ਕਰਦੇ ਹਾਂ ਜੀ। ਫਸਟ ਕੁਐਸਚਨ ਦੇਖੋ ਜੀ। ਜੇਕਰ ਇੱਕ ਸ਼੍ਰੇਣੀ ਵਿੱਚ ਪੰਜਾਬ ਦੇ ਸਾਰੇ ਖੇਤਰਾਂ ਵਿੱਚੋਂ ਆਏ ਬੱਚੇ ਬੈਠੇ ਹਨ ਤਾਂ ਅਧਿਆਪਕ ਪੰਜਾਬੀ ਦਾ ਕਿਹੜਾ ਰੂਪ ਵਰਤੋਂ ਵਿੱਚ ਲਿਆਵੇਗਾ? ਠੀਕ ਹੈ ਜੀ। ਵੀ ਆਪਾਂ ਆਪਣਾ ਇੱਕ ਕਲਾਸਰੂਮ ਹੈ ਜੀ, ਠੀਕ ਹੈ, ਪੰਜਾਬ ਦੇ ਅਲੱਗ-ਅਲੱਗ ਖੇਤਰਾਂ ਤੋਂ ਕੀ ਹੈ ਬੱਚੇ ਆਏ ਨੇ। ਠੀਕ ਹੈ ਜੀ। ਤਾਂ ਆਪਾਂ ਇੱਕ ਪੰਜਾਬੀ ਦਾ ਅਧਿਆਪਕ ਹੋਣ ਦੇ ਨਾਤੇ ਆਪਾਂ ਕਿਹੜਾ ਰੂਪ ਵਰਤੋਂ ਵਿੱਚ ਲਿਆਵਾਂਗੇ? ਫਸਟ ਹੈ ਜੀ ਮਾਝੀ, ਸੈਕਿੰਡ ਹੈ ਦੁਆਬੀ, ਥਰਡ ਹੈਗਾ ਮਿਆਰੀ, ਫੋਰਥ ਹੈਗਾ ਮਲਵਈ। ਠੀਕ ਹੈ ਜੀ। ਕੀ ਆਨਸਰ ਆਊਗਾ ਜੀ ਇਹਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ। ਠੀਕ ਹੈ ਜੀ। ਆਪਾਂ ਕੀ ਹੈ ਸਟੈਂਡਰਡ ਜਾਂ ਮਿਆਰੀ ਭਾਸ਼ਾ ਲੈ ਕੇ ਆਵਾਂਗੇ। ਠੀਕ ਹੈ ਜੀ। ਸਟੈਂਡਰਡ ਜਾਂ ਮਿਆਰੀ ਭਾਸ਼ਾ ਲੈ ਕੇ ਆਵਾਂਗੇ, ਜਿਹੜੀ ਕਿ ਆਪਣੇ ਪੰਜਾਬ 'ਚ ਮਤਲਬ ਸਿੱਖਿਆ ਸਾਹਿਤ ਦੇ ਕੇਂਦਰ ਵਿੱਚ ਜਿਹੜਾ ਆਪਾਂ ਮਾਨਤਾ ਪ੍ਰਾਪਤ ਹੈ, ਜਿਹਨੂੰ ਆਪਾਂ ਮੰਨੀ ਹੋਈ, ਠੀਕ ਹੈ, ਮਿਆਰੀ ਭਾਸ਼ਾ ਲੈ ਕੇ ਆਵਾਂਗੇ। ਠੀਕ ਹੈ, ਵਰਤੋਂ ਵਿੱਚ ਆਪਾਂ ਐਜ਼ ਏ ਟੀਚਰ ਹੋਣ ਦੇ ਨਾਤੇ। ਠੀਕ ਹੈ ਜੀ। ਵੀ ਜਿਹੜੀ ਜਿਹ 'ਚ ਆਪਣਾ ਸਾਰਾ ਜਿਹੜਾ ਸਾਹਿਤ ਹੈ, ਆਪਣਾ ਜਿਹੜਾ ਕਾਨੂੰਨ ਦਾਇਰੇ ਜਾਂ ਆਪਣੀ ਸਾਹਿਤ ਰਚਨਾ ਜਾਂ ਅਖਬਾਰਾਂ ਵਿੱਚ ਯੂਜ਼ ਹੁੰਦਾ, ਉਹ ਸਟੈਂਡਰਡ ਭਾਸ਼ਾ ਜਾਂ ਮਿਆਰੀ ਭਾਸ਼ਾ ਆਪਾਂ ਕੀ ਹੈ ਵਰਤੋਂ ਵਿੱਚ ਲਿਆਵਾਂਗੇ ਇੱਕ ਟੀਚਰ ਹੋਣ ਦੇ ਨਾਤੇ। ਠੀਕ ਹੈ ਜੀ। ਤਾਂ ਆਨਸਰ ਆ ਜਾਊਗਾ ਥਰਡ ਹੀ। ਸੈਕਿੰਡ ਕੁਐਸਚਨ ਦੇਖੋ ਜੀ। ਕਿਸੇ ਭਾਸ਼ਾ ਦਾ ਸੰਪੂਰਨ ਗਿਆਨ ਤਦ ਤੱਕ ਸੰਭਵ ਨਹੀਂ ਜਦੋਂ ਤੱਕ ਬੱਚਿਆਂ ਨੂੰ ਪੂਰਾ ਗਿਆਨ ਨਹੀਂ ਉਸਦੇ। ਠੀਕ ਹੈ ਜੀ। ਵੀ ਕਹਿੰਦਾ ਕੀ ਹੈ, ਕਹਿਣ ਦਾ ਮੀਨਿੰਗ ਕੀ ਹੈ ਜੀ ਇਹ ਕੁਐਸਚਨ ਦਾ, ਵੀ ਕੀ ਹੈਗਾ ਵੀ ਆਪਾਂ ਨੂੰ ਕਿਸੇ ਭਾਸ਼ਾ ਦਾ ਸੰਪੂਰਨ ਗਿਆਨ ਤਦ ਹੀ ਸੰਭਵ ਨਹੀਂ ਹੈ ਜਦੋਂ ਤੱਕ ਉਸ ਬੱਚੇ ਨੂੰ ਪੂਰਾ ਗਿਆਨ ਨਹੀਂ ਉਸਦੇ ਕਿਹੜੇ ਦਾ ਹੀ, ਕਦ ਤੱਕ ਉਹਦਾ ਗਿਆਨ ਪੂਰਾ ਨਹੀਂ ਹੈਗਾ ਜੀ। ਫਸਟ ਹੈ ਸ਼ਬਦ ਭੰਡਾਰ ਦਾ, ਸੈਕਿੰਡ ਹੈਗਾ ਵਿਆਕਰਨ ਦਾ, ਥਰਡ ਹੈਗਾ ਜਨਮ ਤੇ ਵਿਕਾਸ ਦਾ, ਫੋਰਥ ਹੈਗਾ ਉਚਾਰਨ ਦਾ। ਠੀਕ ਹੈ ਜੀ। ਕਦੋਂ ਤੱਕ ਉਹਨੂੰ ਪੂਰਾ ਗਿਆਨ ਨਹੀਂ ਹੋ ਜਾਂਦਾ ਜੀ ਭਾਸ਼ਾ ਦਾ, ਜਦ ਤੱਕ ਉਹ ਕੀ ਨਹੀਂ ਕਰ ਲੈਂਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫੋਰਥ। ਠੀਕ ਹੈ ਜੀ। ਬੱਚੇ ਦਾ ਗਿਆਨ ਉਦੋਂ ਤੱਕ ਪੂਰਾ ਨਹੀਂ ਹੈਗਾ ਜਦ ਤੱਕ ਉਹਨੂੰ ਉਚਾਰਨ ਦਾ ਲਹਿਜਾ ਜਾਂ ਜਿਹੜੀ ਪ੍ਰੋਨੰਸੀਏਸ਼ਨ ਹੁੰਦੀ ਆਪਣੀ ਜੋ ਕੰਪਲੀਟ ਨਾ ਆ ਜਾਏ। ਠੀਕ ਹੈ ਜੀ। ਵੀ ਉਹ ਵਰਡਾਂ ਨੂੰ ਸਮਝ ਨਾ ਸਕੇ, ਧੁਨੀਆਂ ਨੂੰ ਪਹਿਚਾਣ ਨਾ ਸਕੇ। ਠੀਕ ਹੈ ਜੀ। ਉਦੋਂ ਤੱਕ ਕਿ ਉਹਦਾ ਗਿਆਨ ਪੂਰਾ ਨਹੀਂ ਹੁੰਦਾ ਭਾਸ਼ਾ ਸੰਬੰਧੀ। ਠੀਕ ਹੈ। ਤਾਂ ਆਨਸਰ ਆ ਜਾਊਗਾ ਜੀ ਫੋਰਥ। ਥਰਡ ਕੁਐਸਚਨ ਦੇਖੋ ਜੀ।
ਮੌਖਿਕ ਪ੍ਰਗਟਾਵੇ ਨੂੰ ਸਪਸ਼ਟ ਸੁਬੋਧ ਬਣਾਉਣ ਲਈ ਅਧਿਆਪਕ ਨੂੰ ਚਾਹੀਦਾ ਹੈ ਕਿ ਉਹ ਬੱਚਿਆਂ ਨੂੰ ਫਸਟ ਹੈ ਸ਼ੁੱਧ ਲਿਖਣਾ ਸਿਖਾਵੇ, ਸੈਕਿੰਡ ਹੈ ਸ਼ੁੱਧ ਉਚਾਰਨ ਸਿਖਾਵੇ, ਥਰਡ ਹੈ ਸ਼ੁੱਧ ਵਾਚਨ ਸਿਖਾਵੇ, ਫੋਰਥ ਹੈਗਾ ਸਹੀ ਸੁਣਨਾ ਸਿਖਾਵੇ, ਠੀਕ ਹੈ ਜੀ। ਵੀ ਇੱਕ ਆਪਾਂ ਨੇ ਓਰਲ ਜਾਂ ਮੌਖਿਕ ਆਪਾਂ ਨੇ ਪ੍ਰਗਟਾਵਾ ਕਰਵਾਉਣਾ ਜੀ ਸਪਸ਼ਟ ਸੁਬੋਧ ਦਾ, ਤਾਂ ਆਪਾਂ ਅਧਿਆਪਕ ਹੋਣ ਦੇ ਨਾਤੇ ਆਪਾਂ ਬੱਚੇ ਨੂੰ ਕੀ ਸਿਖਾਵਾਂਗੇ ਜੀ? ਕੀ ਆਨਸਰ ਆ ਜਾਊਗਾ ਜੀ ਇਹਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, ਠੀਕ ਹੈ ਜੀ। ਆਪਾਂ ਸ਼ੁੱਧ ਉਚਾਰਨ ਸਿਖਾਵਾਂਗੇ, ਠੀਕ ਹੈ ਜੀ। ਵੀ ਉਹਨਾਂ ਨੂੰ ਆਪਾਂ ਜਿਹੜੀ ਸ਼ੁੱਧ ਉਚਾਰਨ ਹੈ, ਠੀਕ ਹੈ, ਪ੍ਰੋਨੰਸੀਏਸ਼ਨ ਹੈ ਵਰਡਾਂ ਦੀ, ਆਪਾਂ ਉਹ ਸਿਖਾਵਾਂਗੇ, ਠੀਕ ਹੈ ਜੀ। ਤਾਂ ਆਨਸਰ ਆ ਜਾਊਗਾ ਸੈਕਿੰਡ ਜੀ। ਫੋਰਥ ਕੁਐਸਚਨ ਦੇਖੋ ਜੀ, ਪੰਜਾਬੀ ਦੇ ਅਸ਼ੁੱਧ ਉਚਾਰਨ ਦਾ ਇੱਕ ਵੱਡਾ ਕਾਰਨ ਇਹ ਹੈ ਕਿ ਫਸਟ ਹੈ ਜੀ ਸ਼ਹਿਰੀ ਬੱਚੇ ਹਿੰਦੀ ਰਲੀ ਪੰਜਾਬੀ ਬੋਲਦੇ ਹਨ, ਸੈਕਿੰਡ ਹੈ ਸਕੂਲਾਂ ਵਿੱਚ ਮੌਖਿਕ ਕਾਰਜ ਦੀ ਘਾਟ ਹੈ, ਥਰਡ ਹੈ ਅਧਿਆਪਕ ਅੰਗਰੇਜ਼ੀ ਸ਼ਬਦ ਵਧੇਰੇ ਬੋਲਦੇ ਹਨ, ਜਾਂ ਫੋਰਥ ਹੈਗਾ ਇਹ ਸਾਰੇ ਕਾਰਨ ਇਕੱਠੇ ਰੂਪ ਵਿੱਚ ਹਨ, ਠੀਕ ਹੈ ਜੀ। ਕੀ ਆਨਸਰ ਆ ਜਾਊਗਾ ਜੀ ਫੋਰਥ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, ਠੀਕ ਹੈ ਜੀ। ਵੀ ਸਕੂਲਾਂ ਵਿੱਚ ਕਿਹੜੀ ਆਪਣੀ ਜਿਹੜੀ ਮੌਖਿਕ ਕਾਰਜ ਹੁੰਦੇ ਨੇ ਉਹ ਬਹੁਤ ਘੱਟ ਨੇ ਜੀ, ਠੀਕ ਹੈ ਜੀ। ਬੱਚਿਆਂ ਨੂੰ ਕੀ ਹੈ, ਉਹਨਾਂ ਨੂੰ ਉਚਾਰਨ ਦਾ ਸਹੀ ਲਹਿਜਾ ਦੱਸਣ ਜਾਂ ਉਹਨਾਂ ਨੂੰ ਮੌਕੇ ਹੀ ਨਹੀਂ ਦਿੱਤੇ ਜਾਂਦੇ, ਠੀਕ ਹੈ, ਜਾਂ ਉਹਨਾਂ ਨੂੰ ਕਾਰਜ ਨਹੀਂ ਕਰਵਾਇਆ ਜਾਂਦਾ। ਤਾਂ ਕਰਕੇ ਕੀ ਹੈ, ਬੱਚਿਆਂ ਵਿੱਚ ਆਪਾਂ ਦੇਖਦੇ ਹਾਂ ਜੀ ਅੱਜ ਕੱਲ੍ਹ ਬਹੁਤ ਜ਼ਿਆਦਾ ਉਹਨਾਂ ਦੀ ਕੀ ਹੈ ਜਿਹੜੀ ਪ੍ਰੋਨੰਸੀਏਸ਼ਨ ਹੈ ਜਾਂ ਉਚਾਰਨ ਹੈ ਉਹ ਬਹੁਤ ਜ਼ਿਆਦਾ ਗਲਤ ਹੁੰਦਾ, ਠੀਕ ਹੈ, ਸ਼ਬਦਾਂ ਦਾ ਪੰਜਾਬੀ ਭਾਸ਼ਾ ਦੇ, ਠੀਕ ਹੈ। ਤਾਂ ਆਨਸਰ ਆ ਜਾਊਗਾ ਜੀ ਸੈਕਿੰਡ, ਸਕੂਲਾਂ ਵਿੱਚ ਮੌਖਿਕ ਕਾਰਜ ਦੀ ਘਾਟ ਹੈ, ਠੀਕ ਹੈ। ਫਿਫਥ ਕੁਐਸਚਨ ਆ ਜੀ, ਭਾਸ਼ਾ ਦੀਆਂ ਪ੍ਰੀਖਿਆਵਾਂ ਲਿਖਤੀ ਰੂਪ ਵਿੱਚ ਲਈਆਂ ਜਾਂਦੀਆਂ ਹਨ, ਇਸ ਦਾ ਬੁਰਾ ਪ੍ਰਭਾਵ ਪੈਂਦਾ ਹੈ। ਫਸਟ ਹੈ ਬੱਚੇ ਦੇ ਮੌਖਿਕ ਪ੍ਰਗਟਾਵੇ 'ਤੇ, ਸੈਕਿੰਡ ਹੈ ਲਿਖਤ ਪ੍ਰਗਟਾਵੇ 'ਤੇ, ਥਰਡ ਹੈ ਸਵੈ ਪ੍ਰਗਟਾਵੇ 'ਤੇ, ਫੋਰਥ ਹੈ ਇਹਨਾਂ ਵਿੱਚੋਂ ਕੋਈ ਨਹੀਂ, ਠੀਕ ਹੈ ਜੀ। ਵੀ ਜਦੋਂ ਕੀ ਆਪਾਂ ਕੀ ਹੈ ਵੀ ਲਿਖਤੀ ਪ੍ਰੀਖਿਆ ਰਿਟਨ ਆਪਾਂ ਕੋਈ ਪ੍ਰੀਖਿਆ ਲੈਂਦੇ ਹਾਂ, ਠੀਕ ਹੈ ਜੀ, ਉਹ 'ਤੇ ਮਤਲਬ ਕਿਹੜਾ ਪੱਖ ਜੀ ਜਿਹਤੇ ਬੁਰਾ ਪ੍ਰਭਾਵ ਪੈਂਦਾ ਜੀ? ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਬੱਚੇ ਦੇ ਮੌਖਿਕ ਪ੍ਰਗਟਾਵੇ 'ਤੇ, ਠੀਕ ਹੈ ਜੀ। ਵੀ ਜਿਹੜਾ ਬੱਚੇ ਦਾ ਓਰਲ ਜਾਂ ਮੌਖਿਕ ਪ੍ਰਗਟਾਵਾ ਹੈ, ਠੀਕ ਹੈ, ਵੀ ਉਹਦਾ ਵੀ ਕੀ ਆਪਾਂ ਨੂੰ ਇੱਕ ਮੁਲਾਂਕਣ ਜਾਂ ਪ੍ਰੀਖਿਆ ਹੋਣੀ ਚਾਹੀਦੀ ਹੈ, ਬਟ ਆਪਣੇ ਕੀ ਰਿਟਨ ਪ੍ਰੀਖਿਆਵਾਂ ਹੁੰਦੀਆਂ, ਠੀਕ ਹੈ ਜੀ। ਇਸ ਕਰਕੇ ਜਿਹੜਾ ਬੱਚੇ ਦਾ ਮੌਖਿਕ ਪ੍ਰਗਟਾਵਾ ਉਹ 'ਤੇ ਕੀ ਬੁਰਾ ਪ੍ਰਭਾਵ ਪੈਂਦਾ, ਠੀਕ ਹੈ। ਤਾਂ ਆਨਸਰ ਆ ਜਾਊਗਾ ਫਸਟ। ਛੇ ਨੰਬਰ ਕੁਐਸਚਨ ਦੇਖੋ ਜੀ, ਸ਼ੁੱਧ ਉਚਾਰਨ ਲਈ ਬੱਚੇ ਨੂੰ ਗਿਆਨ ਦੇਣਾ ਚਾਹੀਦਾ ਹੈ ਸ਼ਬਦ ਗਿਆਨ ਦਾ, ਸੈਕਿੰਡ ਹੈਗਾ ਜੀ ਵਾਕ ਬਣਤਰ ਦਾ, ਥਰਡ ਹੈਗਾ ਧੁਨੀ ਵਿਗਿਆਨ ਦਾ, ਫੋਰਥ ਹੈਗਾ ਅਰਥ ਵਿਗਿਆਨ ਦਾ, ਠੀਕ ਹੈ ਜੀ। ਵੀ ਜਦੋਂ ਆਪਾਂ ਸ਼ੁੱਧ ਉਚਾਰਨ ਸਿਖਾਉਣਾ ਬੱਚੇ ਨੂੰ ਜਾਂ ਗਿਆਨ ਦੇਣਾ ਤਾਂ ਆਪਾਂ ਨੂੰ ਕੀ ਕਰਨਾ ਚਾਹੀਦਾ ਜੀ? ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਧੁਨੀ ਵਿਗਿਆਨ ਦਾ ਕੀ ਉਹਨਾਂ ਨੂੰ ਬੋਧ ਕਰਵਾਉਣਾ ਚਾਹੀਦਾ ਜਾਂ ਉਹਨਾਂ ਨੂੰ ਸਿਖਾਉਣਾ ਚਾਹੀਦਾ ਧੁਨੀ ਆਪਾਂ ਪ੍ਰੋਨੰਸੀਏਸ਼ਨ ਕਿਵੇਂ ਕਰਨੀ, ਠੀਕ ਹੈ ਜੀ, ਸੈਂਟੈਂਸ ਆਪਾਂ ਕਿਵੇਂ ਬੋਲਣੇ ਨੇ। ਜਦ ਤੱਕ ਬੱਚੇ ਨੂੰ ਉਹ ਗਿਆਨ ਨਹੀਂ ਹੋਊਗਾ, ਧੁਨੀ ਵਿਗਿਆਨ ਦਾ ਗਿਆਨ ਨਹੀਂ ਹੋਊਗਾ, ਉਦੋਂ ਤੱਕ ਉਹਦਾ ਉਚਾਰਨ ਸ਼ੁੱਧ ਨਹੀਂ ਹੋ ਸਕਦਾ, ਠੀਕ ਹੈ। ਤਾਂ ਆਨਸਰ ਆ ਜਾਊਗਾ ਜੀ ਥਰਡ। ਸੈਵਨਥ ਨੰਬਰ ਕੁਐਸਚਨ ਆ ਜੀ, ਤਤਸਮ ਸ਼ਬਦ ਕਿਹੜੇ ਹੁੰਦੇ ਹਨ? ਫਸਟ ਹੈਗੇ ਜੋ ਬਿਨਾਂ ਕਿਸੇ ਪਰਿਵਰਤਨ ਦੇ ਕਿਸੇ ਹੋਰ ਭਾਸ਼ਾ ਵਿੱਚੋਂ ਆਪਣੀ ਭਾਸ਼ਾ ਵਿੱਚ ਦਾਖਲ ਹੁੰਦੇ ਹਨ, ਜਿਨ੍ਹਾਂ ਦਾ ਸਰੂਪ ਕੁਝ ਬਦਲਿਆ ਹੁੰਦਾ ਹੈ, ਠੀਕ ਹੈ ਜੀ। ਥਰਡ ਹੈ ਜਿਨ੍ਹਾਂ ਦੇ ਉਚਾਰਨ ਵਿੱਚ ਕੁਝ ਕੁ ਪਰਿਵਰਤਨ ਹੁੰਦਾ ਹੈ। ਫੋਰਥ ਹੈ ਜਿਨ੍ਹਾਂ ਨੂੰ ਕਿਸੇ ਹੋਰ ਢੰਗ ਨਾਲ ਲਿਖਿਆ ਜਾਂਦਾ, ਠੀਕ ਹੈ। ਕਿਹੜੇ ਹੁੰਦੇ ਨੇ ਤਤਸਮ ਸ਼ਬਦ?
ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਠੀਕ ਹੈ ਜੀ, ਵੀ ਜੋ ਬਿਨਾਂ ਕਿਸੇ ਪਰਿਵਰਤਨ ਦੇ ਹੋਰ ਭਾਸ਼ਾ ਵਿੱਚ ਆਪਣੀ ਭਾਸ਼ਾ ਵਿੱਚ ਦਾਖਲ ਹੋ ਜਾਂਦੇ ਨੇ, ਉਹਨਾਂ ਆਪਾਂ ਤਤਸਮ ਕਹਿੰਦੇ ਹਾਂ, ਠੀਕ ਹੈ ਜੀ। ਇਹ ਦੋ ਸ਼ਬਦਾਂ ਤੋਂ ਬਣਿਆ, ਜਿਵੇਂ ਦੇਖੋ ਤਤ ਪਲੱਸ ਸਮ, ਠੀਕ ਹੈ ਜੀ। ਮਤਲਬ ਕੀ ਹੁੰਦਾ, ਆਪਾਂ ਜਿਹੜਾ ਐਲੀਮੈਂਟ ਜਾਂ ਮਤਲਬ ਸ਼ਬਦ ਉਹ ਲੈ ਲਿਆ ਸੇਮ ਸੇਮ, ਠੀਕ ਹੈ, ਬਿਨਾਂ ਚੇਂਜ ਕੀਤੇ। ਸਮ ਦਾ ਮਤਲਬ ਸੇਮ, ਠੀਕ ਹੈ ਜੀ। ਮਤਲਬ ਆਪਾਂ ਬਿਨਾਂ ਚੇਂਜ ਕੀਤੇ ਹੋਰ ਭਾਸ਼ਾ 'ਚ ਆਪਾਂ ਉਹਦਾ ਸ਼ਬਦ ਲੈ ਲਿਆ, ਠੀਕ ਹੈ, ਬਿਨਾਂ ਕੋਈ ਚੇਂਜ ਕੀਤੇ, ਠੀਕ ਹੈ। ਤਾਂ ਆਨਸਰ ਆ ਜਾਊਗਾ ਫਸਟ ਹੀ। ਅੱਠਵੇਂ ਕੁਐਸਚਨ ਤੇ ਆ ਜਾਓ। ਜੋ ਸ਼ਬਦ ਲਿੰਗ, ਕਾਰਕ, ਵਾਚਨ ਅਤੇ ਪ੍ਰਭਾਵ ਕਾਰਨ ਆਪ ਦਾ ਰੂਪ ਪਰਿਵਰਤਨ ਕਰ ਲੈਂਦੇ ਹਨ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਫਸਟ ਹੈ ਜੀ ਅਵਿਕਾਰੀ ਸ਼ਬਦ, ਸੈਕਿੰਡ ਹੈ ਪਰਾਵਰਤਿਤ ਸ਼ਬਦ, ਥਰਡ ਹੈ ਵਿਕਾਰੀ ਸ਼ਬਦ, ਫੋਰਥ ਹੈ ਵਿਦੇਸ਼ੀ ਸ਼ਬਦ, ਠੀਕ ਹੈ ਜੀ। ਕਿਹੜੇ ਹੁੰਦੇ ਨੇ ਜੀ ਜਿਹੜੇ ਆਪਣੇ ਲਿੰਗ, ਕਾਰਕ, ਵਚਨ ਅਤੇ ਪ੍ਰਭਾਵ ਕਾਰਨ ਆਪ ਦਾ ਰੂਪ ਕੇ ਪਰਿਵਰਤਨ ਕਰ ਲੈਂਦੇ ਨੇ, ਠੀਕ ਹੈ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਠੀਕ ਹੈ। ਵਿਕਾਰੀ ਸ਼ਬਦ ਹੁੰਦੇ ਨੇ ਜਿਹੜਾ ਆਪਦਾ ਰੂਪ ਚੇਂਜ ਕਰ ਲੈਂਦੇ ਨੇ, ਕਿਹਦੇ ਆਧਾਰ 'ਤੇ ਜੀ? ਲਿੰਗ, ਕਾਰਕ ਤੇ ਵਚਨ ਦੇ ਆਧਾਰ 'ਤੇ, ਠੀਕ ਹੈ ਜੀ। ਉਹਨਾਂ ਨੂੰ ਆਪਾਂ ਕਹਿੰਦੇ ਹਾਂ ਵਿਕਾਰੀ ਸ਼ਬਦ, ਠੀਕ ਹੈ। ਤਾਂ ਆਨਸਰ ਆ ਜਾਊਗਾ ਥਰਡ ਹੀ। ਨਾਈਨਥ ਨੰਬਰ ਕੁਐਸਚਨ ਦੇਖੋ ਜੀ, ਹੋਰ ਭਾਸ਼ਾਵਾਂ ਦੇ ਸ਼ਬਦ ਭਾਸ਼ਾ ਵਿੱਚ ਜੋੜਨ ਨਾਲ ਉਸਦਾ ਫਸਟ ਹੈ ਸਰੂਪ ਵਿਗੜਦਾ ਹੈ, ਸੈਕਿੰਡ ਉਚਾਰਨ ਪਰਿਵਰਤਿਤ ਹੁੰਦਾ ਹੈ, ਥਰਡ ਹੈ ਵਿਆਕਰਨ ਅਸ਼ੁੱਧ ਹੁੰਦੀ ਹੈ, ਫੋਰਥ ਹੈ ਸ਼ਬਦ ਭੰਡਾਰ ਵੱਧਦਾ, ਠੀਕ ਹੈ ਜੀ। ਜਦੋਂ ਆਪਾਂ ਹੋਰ ਜਿਹੜੀ ਭਾਸ਼ਾਵਾਂ ਨੇ ਉਹਨਾਂ ਤੋਂ ਸ਼ਬਦ ਜਿਹੜਾ ਭਾਸ਼ਾ ਵਿੱਚ ਜੋੜਦੇ ਹਾਂ ਤਾਂ ਉਹਦੇ ਨਾਲ ਕੀ ਹੁੰਦਾ ਜੀ? ਕੀ ਆਨਸਰ ਆ ਜਾਊਗਾ ਜੀ ਇਹਦਾ? ਤਾਂ ਇਹਦਾ ਆਨਸਰ ਆ ਜਾਊਗਾ ਸ਼ਬਦ ਭੰਡਾਰ ਵੱਧਦਾ, ਠੀਕ ਹੈ ਜੀ। ਜਦੋਂ ਆਪਾਂ ਸ਼ਬਦ ਹੋਰ ਭਾਸ਼ਾ ਤੋਂ ਲੈ ਕੇ ਆਪਦੀ ਭਾਸ਼ਾ ਵਿੱਚ ਜੋੜੀ ਜਾਵਾਂਗੇ, ਉਹਦੇ ਨਾਲ ਕੀ ਆਪਣਾ ਜਿਹੜਾ ਸ਼ਬਦ ਭੰਡਾਰ ਹੈ ਉਹ ਕੀ ਹੈ? ਵੱਧਦਾ, ਠੀਕ ਹੈ। ਤਾਂ ਆਨਸਰ ਆ ਜਾਊਗਾ ਫੋਰਥ ਹੀ। ਦਸਵਾਂ ਕੁਐਸਚਨ ਦੇਖੋ ਜੀ, ਅਜਿਹੀ ਪ੍ਰਕਿਰਿਆ ਜਿਸ ਦੁਆਰਾ ਲੱਛਣਾਂ ਦੇ ਆਧਾਰ 'ਤੇ ਵਿਦਿਆਰਥੀਆਂ ਦੇ ਭਾਸ਼ਾ ਸੰਬੰਧੀ ਭਿੰਨ ਭਿੰਨ ਦੋਸ਼ਾਂ ਤੇ ਉਹਨਾਂ ਦੀਆਂ ਮੁਸ਼ਕਲਾਂ ਤੇ ਸਮੱਸਿਆਵਾਂ, ਉਹਨਾਂ ਦੇ ਕਾਰਨਾਂ ਦਾ ਗਿਆਨ ਪ੍ਰਾਪਤ ਕੀਤਾ ਜਾਂਦਾ ਹੈ, ਉਸ ਨੂੰ ਕਿਹਾ ਜਾਂਦਾ, ਠੀਕ ਹੈ ਜੀ। ਫਸਟ ਹੈ ਜੀ ਉਪਚਾਰਾਤਮਿਕ ਸਿੱਖਿਆ, ਸੈਕਿੰਡ ਹੈਗਾ ਜੀ ਤਸਖੀਮੀ ਸਿੱਖਿਆ, ਠੀਕ ਹੈ, ਥਰਡ ਹੈਗਾ ਉਚਾਰਨ ਸਿੱਖਿਆ, ਫੋਰਥ ਹੈ ਦੋਸ਼ ਨਿਵਾਰਨ ਸਿੱਖਿਆ, ਠੀਕ ਹੈ। ਕੀ ਆਨਸਰ ਆ ਜਾਊਗਾ ਜੀ? ਕੀ ਆ ਜਾਊਗਾ ਇਹਦਾ ਆਨਸਰ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, ਠੀਕ ਹੈ ਜੀ, ਤਸ਼ਖੀਸੀ ਸਿੱਖਿਆ, ਠੀਕ ਹੈ, ਜਿਹਨੂੰ ਆਪਾਂ ਡਾਇਗਨੋਸਟਿਕ ਐਜੂਕੇਸ਼ਨ ਕਹਿੰਦੇ ਹਾਂ, ਠੀਕ ਹੈ ਜੀ। ਤਖਸੀਸੀ, ਠੀਕ ਹੈ, ਇਹ ਹੁੰਦਾ ਜੀ ਜਿਹਦੇ ਨਾਲ ਆਪਾਂ ਕੀ ਹੈ ਉਹਨਾਂ ਦੇ ਦੋਸ਼, ਠੀਕ ਹੈ ਜੀ, ਉਹਨਾਂ ਦੀਆਂ ਮੁਸ਼ਕਿਲਾਂ ਅਤੇ ਉਹਨਾਂ ਦੇ ਕਾਰਨਾਂ ਦਾ ਕੀ ਗਿਆਨ ਪ੍ਰਾਪਤ ਕਰਦੇ ਹਾਂ, ਠੀਕ ਹੈ ਜੀ। ਉਹਨੂੰ ਆਪਾਂ ਕਹਿੰਦੇ ਹਾਂ ਆਪਾਂ, ਠੀਕ ਹੈ, ਡਾਇਗਨੋਸਟਿਕ ਐਜੂਕੇਸ਼ਨ ਜਾਂ ਤਸ਼ਖੀਸੀ, ਠੀਕ ਹੈ, ਠੀਕ ਹੈ ਜੀ। ਸੈਕਿੰਡ ਆਨਸਰ ਆ ਜਾਊਗਾ ਜੀ। ਗਿਆਰ੍ਹਵਾਂ ਕੁਐਸਚਨ ਦੇਖੋ ਜੀ, ਭਾਸ਼ਾ ਸਿੱਖਿਆ ਦੇ ਰਾਹ ਵਿੱਚ ਸਭ ਤੋਂ ਵੱਡੀ ਮੁਸ਼ਕਿਲ ਹੈ ਕਿ ਬੱਚੇ ਭਾਸ਼ਾ ਵਿੱਚ ਦਿਲਚਸਪੀ ਨਹੀਂ ਲੈਂਦੇ, ਅਧਿਆਪਕ ਨੂੰ ਵਿਆਕਰਨ ਦੇ ਨਿਯਮਾਂ ਦੀ ਜਾਣਕਾਰੀ ਨਹੀਂ ਹੁੰਦੀ, ਭਾਸ਼ਾ ਨੂੰ ਉਸਦਾ ਯੋਗ ਸਥਾਨ ਨਹੀਂ ਦਿੱਤਾ ਜਾਂਦਾ, ਜਾਂ ਸ਼੍ਰੇਣੀ ਦੇ ਹਰੇਕ ਬੱਚੇ ਦੀ ਭਾਸ਼ਾ ਗ੍ਰਹਿਣ ਪ੍ਰਗਤੀ ਇੱਕੋ ਜਿਹੀ ਨਹੀਂ ਹੁੰਦੀ, ਠੀਕ ਹੈ ਜੀ। ਵੀ ਸਭ ਤੋਂ ਵੱਡੀ ਮੁਸ਼ਕਿਲ ਕੀ ਹੈ ਜੀ ਭਾਸ਼ਾ ਦੇ ਰਾਹ ਵਿੱਚ?
ਤਾਂ ਇਹਦਾ ਆਨਸਰ ਆ ਜਾਊਗਾ ਜੀ ਫੋਰਥ, ਵੀ ਹਰ ਬੱਚੇ ਦੀ ਭਾਸ਼ਾ ਗ੍ਰਹਿਣ ਕਰਨ ਦੀ ਪ੍ਰਗਤੀ ਇੱਕੋ ਜਿਹੀ ਨਹੀਂ ਹੁੰਦੀ, ਠੀਕ ਹੈ ਜੀ। ਆਪਾਂ ਪੜ੍ਹਿਆ ਨਾ ਵੀ ਇੰਡੀਵਿਜੂਅਲ ਜਾਂ ਕੀ ਹੈ ਡਿਫਰੈਂਸ ਹੁੰਦੇ ਨੇ ਹਰੇਕ ਬੱਚੇ 'ਚ, ਠੀਕ ਹੈ ਜੀ। ਉਹਦੀਆਂ ਆਪਣੀਆਂ ਕੀ ਹੈ ਯੋਗਤਾਵਾਂ ਹੁੰਦੀਆਂ ਨੇ ਕਿਸੇ ਭਾਸ਼ਾ ਨੂੰ ਗ੍ਰਹਿਣ ਕਰਨ ਦੀਆਂ, ਠੀਕ ਹੈ। ਤਾਂ ਆਨਸਰ ਆ ਜਾਊਗਾ ਜੀ ਫੋਰਥ, ਵੀ ਸ਼੍ਰੇਣੀ ਦੇ ਹਰੇਕ ਬੱਚੇ ਦੀ ਭਾਸ਼ਾ ਗ੍ਰਹਿਣ ਪ੍ਰਗਤੀ ਇੱਕੋ ਜਿਹੀ ਨਹੀਂ ਹੁੰਦੀ, ਠੀਕ ਹੈ ਜੀ। ਹਰ ਬੱਚਾ ਆਪਦੇ ਅਕੋਰਡਿੰਗ ਕੀ ਹੈ ਭਾਸ਼ਾ ਨੂੰ ਗ੍ਰਹਿਣ ਕਰਦਾ, ਠੀਕ ਹੈ। ਤਾਂ ਆਨਸਰ ਆ ਜਾਊਗਾ ਜੀ ਫੋਰਥ। ਨੈਕਸਟ ਆ ਜਾਓ ਜੀ, ਬਾਰ੍ਹਵਾਂ ਕੁਐਸਚਨ ਦੇਖੋ ਜੀ। ਬੱਚਿਆਂ ਦੇ ਭਾਸ਼ਾ ਸੰਬੰਧੀ ਦੋਸ਼ਾਂ ਨੂੰ ਕਿਵੇਂ ਲੱਭਿਆ ਜਾ ਸਕਦਾ ਹੈ? ਫਸਟ ਹੈ ਨਿਰੀਖਣ ਪ੍ਰਕਿਰਿਆ, ਠੀਕ ਹੈ ਜੀ। ਸੈਕਿੰਡ ਹੈਗਾ ਲਿਖਤੀ ਪ੍ਰੀਖਿਆ ਲੈ ਕੇ, ਥਰਡ ਹੈਗਾ ਉਹਨਾਂ ਦੇ ਘਰੇਲੂ ਵਾਤਾਵਰਨ ਵੇਖ ਕੇ, ਫੋਰਥ ਹੈ ਉਹਨਾਂ ਦੇ ਦੋਸਤਾਂ ਨਾਲ ਸਲਾਹ ਕਰਕੇ, ਠੀਕ ਹੈ ਜੀ। ਕਿਹਦੇ ਰਾਹੀਂ ਆਪਾਂ ਬੱਚੇ ਦੇ ਕੀ ਹੈ ਦੋਸ਼ ਲੱਭ ਸਕਦੇ ਹਾਂ ਭਾਸ਼ਾ ਸੰਬੰਧੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਨਿਰੀਖਣ ਦੁਆਰਾ, ਠੀਕ ਹੈ ਜੀ। ਆਪਾਂ ਆਬਜ਼ਰਵੇਸ਼ਨ ਮੈਥਡ ਦੁਆਰਾ ਕੀ ਹੈ ਉਹਨਾਂ ਦੇ ਬੱਚਿਆਂ ਦੇ ਕੀ ਭਾਸ਼ਾ ਸੰਬੰਧੀ ਦੋਸ਼ਾਂ ਨੂੰ ਕੀ ਹੈ ਲੱਭ ਸਕਦੇ ਹਾਂ, ਠੀਕ ਹੈ ਜੀ। ਤਾਂ ਆਨਸਰ ਆ ਜਾਊਗਾ ਫਸਟ ਹੀ। ਤੇਰ੍ਹਵਾਂ ਕੁਐਸਚਨ ਆ ਜਾਓ ਜੀ। ਤਸ਼ਖੀਸੀ ਪ੍ਰੀਖਿਆ ਦਾ ਭਾਵ ਹੈ ਜਾਂ ਕਾਰਜ ਹੈ ਕੀ ਜੀ? ਬੱਚੇ ਦੀ ਭਾਸ਼ਾ ਵਿੱਚ ਪ੍ਰਗਤੀ ਦੀ ਜਾਂਚ ਕਰਨਾ, ਭਾਸ਼ਾ ਸੰਬੰਧੀ ਦੋਸ਼ਾਂ ਤੇ ਤਰੁੱਟੀਆਂ ਦਾ ਪਤਾ ਲਗਾਉਣਾ, ਬੱਚੇ ਨੂੰ ਅਗਲੀ ਸ਼੍ਰੇਣੀ ਵਿੱਚ ਤਰੱਕੀ ਦੇਣੀ ਜਾਂ ਬੱਚੇ ਨੂੰ ਸ਼੍ਰੇਣੀ ਵਿੱਚ ਅੰਕਾਂ ਦੇ ਆਧਾਰ 'ਤੇ ਦਰਜਾ ਪ੍ਰਦਾਨ ਕਰਨਾ, ਠੀਕ ਹੈ ਜੀ। ਕੀ ਹੁੰਦਾ ਜੀ ਜਿਹੜੀ ਆਪਣੀ ਡਾਇਗਨੋਸਟਿਕ ਆਪਣੀ ਜਿਹੜੀ ਐਗਜ਼ਾਮ ਜਾਂ ਪ੍ਰੀਖਿਆਵਾਂ ਹੁੰਦੇ ਨੇ, ਠੀਕ ਹੈ ਜੀ, ਉਹਦਾ ਕੀ ਭਾਵ ਹੈ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, ਭਾਸ਼ਾ ਸੰਬੰਧੀ ਦੋਸ਼ਾਂ ਤੇ ਤਰੁੱਟੀਆਂ ਦਾ ਪਤਾ ਲਗਾਉਣਾ, ਠੀਕ ਹੈ। ਤਾਂ ਹੀ ਆਪਾਂ ਜਿਹੜੀ ਕੀ ਹੈ ਤਸ਼ਖੀਸੀ ਜਿਹੜੀ ਪ੍ਰੀਖਿਆ ਉਹਦਾ ਲੈਂਦੇ ਹਾਂ, ਠੀਕ ਹੈ ਜੀ, ਤਾਂ ਕਿ ਆਪਾਂ ਕੀ ਆ ਜਿਹੜੇ ਲੈਂਗੁਏਜ ਨਾਲ ਸੰਬੰਧਿਤ ਬੱਚੇ ਦੇ ਕੀ ਦੋਸ਼ ਨੇ, ਕੀ ਉਹਦੀ ਤਰੁੱਟੀਆਂ ਨੇ, ਉਹਦਾ ਕੀ ਆਪਾਂ ਕੀ ਪਤਾ ਲਗਾ ਸਕੀਏ, ਠੀਕ ਹੈ। ਤਾਂ ਆਨਸਰ ਆ ਜਾਊਗਾ ਜੀ ਸੈਕਿੰਡ। ਚੌਦਵਾਂ ਕੁਐਸਚਨ ਆ ਜਾਓ। ਭਾਸ਼ਾ ਵਿੱਚ ਗੁਣਾਤਮਕ ਸੁਧਾਰ ਲਿਆਉਣ ਲਈ ਜ਼ਰੂਰੀ ਹੈ ਕਿ ਹਰੇਕ ਸਕੂਲ ਵਿੱਚ ਇੱਕ ਪੁਸਤਕਾਲਾ ਹੋਵੇ, ਸੈਕਿੰਡ ਹੈ ਜੀ ਵਿਆਕਰਨ ਪੜ੍ਹਾਈ ਜਾਵੇ, ਥਰਡ ਹੈ ਪ੍ਰਯੋਗਸ਼ਾਲਾ ਹੋਵੇ, ਫੋਰਥ ਹੈ ਭਾਸ਼ਾ ਪ੍ਰਯੋਗਸ਼ਾਲਾ ਹੋਵੇ, ਠੀਕ ਹੈ ਜੀ। ਕੀ ਹੋਣੀ ਚਾਹੀਦੀ ਜਦੋਂ ਆਪਾਂ ਕੀ ਹੈ ਵੀ ਕੀ ਆਪਾਂ ਨੇ ਇੱਕ ਭਾਸ਼ਾ ਦੀ ਕੀ ਹੈ ਕੁਆਲਿਟੀ ਲੈ ਕੇ ਆਉਣੀ ਹੈ, ਠੀਕ ਹੈ ਜੀ। ਆਪਾਂ ਨੇ ਜਿਹੜੀ ਭਾਸ਼ਾ ਦੀ ਸਿੱਖਿਆ ਹੈ, ਠੀਕ ਹੈ, ਉਹਦੇ ਵਿੱਚ ਕੁਆਲਿਟੀ ਜਾਂ ਉਹਦੇ ਵਿੱਚ ਗੁਣਾਤਮਕ ਸੁਧਾਰ ਲੈ ਕੇ ਆਉਣਾ ਨੇ, ਤਾਂ ਉਹਦੇ ਲਈ ਆਪਾਂ ਨੂੰ ਕੀ ਕਰਨਾ ਚਾਹੀਦਾ ਜੀ? ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫੋਰਥ, ਵੀ ਕੀ ਹੈ ਭਾਸ਼ਾ ਪ੍ਰਯੋਗਸ਼ਾਲਾ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਤਾਂ ਹੀ ਆਪਾਂ ਦੇਖੋ ਜੀ ਇੱਕ ਪ੍ਰਯੋਗਸ਼ਾਲਾ ਹੋਊਗੀ ਅਲੱਗ ਹਰੇਕ ਲੈਂਗੁਏਜ ਦੀ, ਬੱਚਾ ਕੀ ਹੈ ਉਹਨੂੰ ਦੇਖ ਕੇ ਸਿੱਖ ਕੇ ਕਰਕੇ ਕੀ ਹੈ ਉਹਦੇ ਵਿੱਚ ਸੁਧਾਰ ਆਊਗਾ, ਠੀਕ ਹੈ। ਗੁਣਾਤਮਕ ਕੁਆਲਿਟੀਟੇਟਿਵ ਕੀ ਹੈਗੀ ਸੁਧਾਰ ਆਊਗਾ, ਠੀਕ ਹੈ, ਭਾਸ਼ਾ ਵਿੱਚ, ਠੀਕ ਹੈ। ਤਾਂ ਆਨਸਰ ਆ ਜਾਊਗਾ ਫੋਰਥ ਹੀ। ਪੰਦਰਵਾਂ ਕੁਐਸਚਨ ਦੇਖੋ ਜੀ। ਪੰਜਾਬੀ ਭਾਸ਼ਾ ਪ੍ਰਤੀ ਪਿਆਰ ਉਤਪੰਨ ਕਰਨ ਲਈ ਅਧਿਆਪਕ ਨੂੰ ਕੀ ਕਰਨਾ ਚਾਹੀਦਾ ਹੈ? ਫਸਟ ਹੈ ਪੰਜਾਬੀ ਦੀ ਲਗਨ ਤੇ ਪਿਆਰ ਨਾਲ ਪੜ੍ਹਾਈ ਕਰਵਾਈ ਜਾਵੇ, ਅਧਿਆਪਕ ਨੂੰ ਪੰਜਾਬੀ ਭਾਸ਼ਾ ਦਾ ਪੂਰਾ ਗਿਆਨ ਹੋਵੇ, ਥਰਡ ਹੈ ਪੰਜਾਬੀ ਭਾਸ਼ਾ ਦੇ ਵਿਦਿਆਰਥੀਆਂ ਨੂੰ ਇਨਾਮ ਦਿੱਤੇ ਜਾਣ, ਜਾਂ ਫੋਰਥ ਹੈਗਾ ਪੰਜਾਬੀ ਭਾਸ਼ਾ ਦੇ ਸੱਭਿਆਚਾਰ ਅਤੇ ਕਦਰਾਂ ਕੀਮਤਾਂ ਬਾਰੇ ਸਮਝਾਇਆ ਜਾਵੇ, ਠੀਕ ਹੈ ਜੀ। ਵੀ ਆਪਾਂ ਨੇ ਕਿਹੜੀ ਜਿਹੜੀ ਆਪਣੀ ਪੰਜਾਬੀ ਲੈਂਗੁਏਜ ਹੈਗੀ ਉਹਦੇ ਪ੍ਰਤੀ ਆਪਾਂ ਨੇ ਕੀ ਪਿਆਰ ਉਤਪੰਨ ਕਰਨਾ। ਤਾਂ ਇਹ ਐਜ਼ ਏ ਟੀਚਰ ਹੋਣ ਦੇ ਨਾਤੇ ਆਪਾਂ ਨੂੰ ਕੀ ਕਰਨਾ ਚਾਹੀਦਾ ਜੀ?
ਤਾਂ ਇਹਦਾ ਆਨਸਰ ਆ ਜਾਊਗਾ ਜੀ ਫੋਰਥ, ਪੰਜਾਬੀ ਭਾਸ਼ਾ ਦੇ ਸੱਭਿਆਚਾਰ ਅਤੇ ਕਦਰਾਂ ਕੀਮਤਾਂ ਬਾਰੇ ਸਮਝਾਇਆ ਜਾਵੇ, ਠੀਕ ਹੈ ਜੀ। ਜਦੋਂ ਆਪਾਂ ਆਪਣਾ ਕਲਚਰ, ਠੀਕ ਹੈ, ਦੱਸਾਂਗੇ ਤੇ ਆਪਣੀ ਜਿਹੜੀ ਵੈਲਿਊਜ਼ ਨੇ, ਨੋਰਮਸ ਨੇ, ਠੀਕ ਹੈ ਜੀ, ਉਹ ਦੱਸਾਂਗੇ ਤਾਂ ਕੀ ਆਪਣੇ ਬੱਚੇ ਨੂੰ ਕੀ ਹੈ ਜਾਂ ਬੱਚੇ ਬੱਚੇ ਕੀ ਹੈ ਆਪਣੀ ਪੰਜਾਬੀ ਭਾਸ਼ਾ ਪ੍ਰਤੀ ਕੀ ਹੈ ਪਿਆਰ ਵਧੂਗਾ ਉਹਨਾਂ ਦਾ, ਠੀਕ ਹੈ। ਤਾਂ ਆਪਾਂ ਨੂੰ ਕਲਚਰ, ਪੰਜਾਬੀ ਕਲਚਰ ਅਤੇ ਉਹਦੇ ਨੋਰਮਸ ਕੇ ਬਾਰੇ ਕੀ ਹੈ ਸਮਝਾਉਣਾ ਚਾਹੀਦਾ, ਠੀਕ ਹੈ ਬੱਚਿਆਂ ਦਾ। ਆਨਸਰ ਆ ਜਾਊਗਾ ਜੀ ਫੋਰਥ। ਅੱਜ ਦਾ ਲਾਸਟ ਕੁਐਸਚਨ ਦੇਖੋ ਜੀ, ਭਾਸ਼ਾ ਦੀ ਵਰਕਸ਼ਾਪ ਜਾਂ ਕਾਰਜਸ਼ਾਲਾ ਕਿਸ ਨੂੰ ਕਿਹਾ ਜਾਂਦਾ ਹੈ? ਪੁਸਤਕਾਲੇ ਨੂੰ, ਖੇਡ ਵਿਭਾਗਾਂ ਨੂੰ, ਸੱਭਿਆਚਾਰ ਵਿਭਾਗ ਨੂੰ ਜਾਂ ਇਹਨਾਂ ਵਿੱਚੋਂ ਕੋਈ ਨਹੀਂ, ਠੀਕ ਹੈ ਜੀ। ਕਿਹਨੂੰ ਕਿਹਾ ਜਾਂਦਾ ਹੈ ਭਾਸ਼ਾ ਦੀ ਵਰਕਸ਼ਾਪ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਠੀਕ ਹੈ। ਜਿਹੜੀ ਪੁਸਤਕਾਲੇ ਹੋ ਗਿਆ ਜਾਂ ਆਪਣੀ ਲਾਇਬ੍ਰੇਰੀ ਹੋ ਗਈ, ਠੀਕ ਹੈ ਜੀ, ਉਹਨੂੰ ਆਪਾਂ ਭਾਸ਼ਾ ਦੀ ਵਰਕਸ਼ਾਪ ਕਹਿੰਦੇ ਹਾਂ, ਠੀਕ ਹੈ ਜੀ। ਤਾਂ ਆਨਸਰ ਆ ਜਾਊਗਾ ਫਸਟ, ਠੀਕ ਹੈ ਜੀ। ਸੋ ਇਹ ਸੀ ਮੇਰੀ ਅੱਜ ਦੀ ਕਲਾਸ, ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਜੇ ਤੁਹਾਨੂੰ ਕੋਈ ਡਾਊਟ ਜਾਂ ਕੁਝ ਪੁੱਛਣਾ ਹੋਵੇ ਤਾਂ ਵੀ ਤੁਸੀਂ ਮੈਨੂੰ ਕਮੈਂਟ ਸੈਕਸ਼ਨ ਵਿੱਚ ਦੱਸ ਸਕਦੇ ਹੋ, ਠੀਕ ਹੈ ਜੀ। ਅਤੇ ਟੈਲੀਗ੍ਰਾਮ ਦਾ ਲਿੰਕ ਦਿੱਤਾ ਹੋਇਆ ਡਿਸਕ੍ਰਿਪਸ਼ਨ 'ਚ, ਉਹਨੂੰ ਜ਼ਰੂਰ ਜੁਆਇਨ ਕਰ ਲਿਓ ਜੀ, ਠੀਕ ਹੈ ਜੀ। ਉਹਨੂੰ ਜ਼ਰੂਰ ਜੁਆਇਨ ਕਰ ਲਿਓ ਕਿਉਂਕਿ ਇਹ ਮਟੀਰੀਅਲ ਤੁਹਾਨੂੰ ਉੱਥੇ ਮਿਲੂਗਾ ਟੈਲੀਗ੍ਰਾਮ 'ਤੇ, ਠੀਕ ਹੈ ਜੀ। ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ, thank you ਜੀ ਸਾਰਿਆਂ ਦਾ।